ਮੁਕਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ 21 ਵੈਸਾਖ ਸੰਮਤ 1762 ਨੂੰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਪੰਜ ਭੌਤਿਕ ਤਨ ਦੇ ਵਿੱਚ ਵਿਚਰਦਿਆਂ ਮੁਗਲ ਸਾਮਰਾਜ ਦੇ ਨਾਲ ਲੜੀ ਆਖਰੀ ਜੰਗ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰਨ ਵਾਲੇ ਸਮੂਹ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ। ਇਹ ਉਹ ਮਹਾਨ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਹੈ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਹੀਦਾਂ ਨੂੰ ਬਹੁਤ ਵੱਡੇ ਮੁਰਾਤਬੇ ਬਖਸ਼ਿਸ਼ ਕਰਕੇ ਕਿਰਤਾਰਥ ਕੀਤਾ। ਤੁਸੀਂ ਦੁਨੀਆ ਦੇ ਵਿੱਚ ਜਾਂਦੇ ਹੋ, ਕਿਸੇ ਅਸਥਾਨ ਤੇ ਲਿਖਿਆ ਮਿਲਦਾ ਹੈ, ਇੱਥੇ ਅਰਦਾਸ ਕਰੋਗੇ ਦੁੱਧ ਮਿਲੇਗਾ, ਪੁੱਤ ਮਿਲੇਗਾ, ਤੰਦਰੁਸਤੀ ਮਿਲੇਗੀ, ਖੁਸ਼ੀਆਂ ਮਿਲਣਗੀਆਂ, ਖੇੜੇ ਮਿਲਣਗੇ। ਪਰ ਇੱਕੋ ਇੱਕ ਧਰਤੀ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੀ ਹੈ, ਜਿੱਥੇ ਇਹ ਆਖਿਆ ਜਾਂਦਾ ਹੈ ਕਿ ਇਸ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸਿੰਘਾਂ ਨੂੰ ਮੁਕਤੀਆਂ ਦੇ ਖਿਤਾਬ ਬਖਸ਼ਿਸ਼ ਕਰਕੇ ਕਰਤਾਰਥ ਕੀਤਾ, ਮੋਕਸ਼ ਬਖਸ਼ਿਸ਼ ਕੀਤਾ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤੇ ਪਤਾ ਲੱਗਦਾ ਹੈ ਕਿ ਜੰਗ ਦੀ ਸਮਾਪਤੀ ਤੋਂ ਬਾਅਦ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਦੁਆਰਾ ਟਿੱਬੀ ਸਾਹਿਬ ਦੇ ਸਥਾਨ ਤੋਂ ਇਸ ਸਥਾਨ ਦੇ ਉੱਤੇ ਆਏ ਤੇ ਉਹਨਾਂ ਨੇ ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਕਿਸੇ ਨੂੰ 5000, ਕਿਸੇ ਨੂੰ 10,000, ਕਿਸੇ ਨੂੰ 20,000 ਦੇ ਖਿਤਾਬ ਦੇ ਕੇ ਸਨਮਾਨਿਤ ਕੀਤਾ। ਤੇ ਜਦੋਂ ਭਾਈ ਮਹਾਂ ਸਿੰਘ ਜੀ ਪਾਸ ਪਹੁੰਚੇ, ਜਿਹੜੇ ਜ਼ਖਮੀ ਹਾਲਤ ਦੇ ਵਿੱਚ ਸਹਿਕ ਰਹੇ ਸਨ, ਪਾਤਸ਼ਾਹ ਨੇ ਭਾਈ ਮਹਾਂ ਸਿੰਘ ਜੀ ਦੇ ਸੀਸ ਨੂੰ ਆਪਣੇ ਗੋਡੇ ਦੇ ਉੱਤੇ ਰੱਖਿਆ, ਰੇਤ ਦੇ ਨਾਲ ਤੇ ਲਹੂ ਦੇ ਨਾਲ ਲੱਥਪੱਥ ਭਾਈ ਮਹਾਂ ਸਿੰਘ ਜੀ ਦਾ ਮੁਖੜਾ ਜਿਹੜਾ ਸੀ ਆਪਣੇ ਹਜ਼ੂਰੀਏ ਨਾਲ ਪੂੰਝਿਆ। ਤੇ ਜਦੋਂ ਭਾਈ ਮਹਾਂ ਸਿੰਘ ਜੀ ਨੇ ਨੇਤਰ ਖੋਲੇ ਤੇ ਪਾਤਸ਼ਾਹ ਨੇ ਭਾਈ ਮਹਾਂ ਸਿੰਘ ਜੀ ਨੂੰ ਕਿਹਾ ਹੈ, ਭਾਈ ਮਹਾਂ ਸਿੰਘਾ, ਬੜੀ ਵੱਡੀ ਕੁਰਬਾਨੀ ਕੀਤੀ ਹੈ, ਮੰਗੋ ਕੀ ਮੰਗਦੇ ਹੋ? ਜ਼ਮੀਨ, ਜਾਇਦਾਦ, ਧਨ ਦੌਲਤ? ਕਹਿਣ ਲੱਗੇ, ਮਹਾਰਾਜ ਕੁਝ ਨਹੀਂ ਚਾਹੀਦਾ, ਆਪ ਜੀ ਦੇ ਚਰਨਾਂ ਦੀ ਪ੍ਰੀਤੀ ਚਾਹੀਦੀ ਹੈ। ਜਿਵੇਂ ਬਾਣੀ ਦੇ ਵਿੱਚ ਵਚਨ ਹੈ, ਰਾਜ ਨਾ ਚਾਹੋ ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਮਹਾਰਾਜ, ਆਪ ਜੀ ਦੇ ਚਰਨਾਂ ਦੀ ਪ੍ਰੀਤੀ ਚਾਹੀਦੀ ਹੈ, ਕਿਰਪਾ ਕਰਕੇ ਟੁੱਟੀ ਕੱਢ ਲਓ, ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ਿਸ਼ ਕਰੋ। ਫੇਰ ਕਿਹਾ ਮਹਾਰਾਜ ਨੇ, ਨਹੀਂ ਮਹਾਂ ਸਿੰਘਾ, ਜੇ ਚਾਹੁੰਦੇ ਹੋ ਕਿ ਜੀਵਨ ਦਾਨ ਦੇ ਦੇਈਏ, ਰਾਜ ਭਾਗ ਦੇ ਦੇਈਏ? ਕਹਿਣ ਲੱਗੇ, ਨਹੀਂ ਸਤਿਗੁਰੂ ਜੀ, ਨਾ ਜੀਵਨ ਚਾਹੀਦਾ ਹੈ, ਨਾ ਰਾਜ ਭਾਗ ਚਾਹੀਦਾ ਹੈ, ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਆਪ ਜੀ ਦੇ ਚਰਨਾਂ ਦੀ ਪ੍ਰੀਤੀ ਚਾਹੀਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਰ ਭਾਈ ਮਹਾਂ ਸਿੰਘ ਜੀ ਦੀ ਬੇਨਤੀ ਨੂੰ ਸਵੀਕਾਰ ਕਰਦਿਆਂ ਬੇਦਾਵਾ ਪਾੜਿਆ ਤੇ ਸਿੰਘਾਂ ਦੀ ਟੁੱਟੀ ਹੋਈ ਨੂੰ ਆਪਣੇ ਚਰਨਾਂ ਨਾਲ ਮੁੜ ਗੰਢ ਲਿਆ। ਸਾਧ ਸੰਗਤ ਜੀ, ਇਹ ਇਤਿਹਾਸ ਜਿਹੜਾ ਹੈ ਸਾਨੂੰ ਦੱਸਦਾ ਹੈ ਕਿ ਗੁਰੂ ਚਰਨਾਂ ਦੀ ਪ੍ਰੀਤੀ ਜਿਹੜੀ ਹੈ ਉਹ ਬੜੀ ਅਹਿਮ ਹੈ, ਬੜੀ ਵੱਡੀ ਚੀਜ਼ ਹੈ। ਸੰਸਾਰ ਦੀਆਂ ਸਾਰੀਆਂ ਸ਼ੈਆਂ ਜਿਹੜੀਆਂ ਨੇ ਉਹਦੇ ਸਾਹਮਣੇ ਫਿੱਕੀਆਂ। ਅੱਜ ਜਦੋਂ ਅਸੀਂ ਆਪਣੇ ਆਲੇ ਦੁਆਲੇ ਝਾਤ ਮਾਰਦੇ ਹਾਂ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜਿਹੜੀ ਸਾਡੇ ਸਮਾਜ ਦੇ ਵਿੱਚ, ਬਾਕੀ ਦੁਨੀਆ ਦੀ ਗੱਲ ਛੱਡ ਦਈਏ, ਸਾਡੇ ਸਿੱਖ ਸਮਾਜ ਦੇ ਵਿੱਚ ਜਿਹੜੀ ਅਫਰਾ ਤਫਰੀ ਦਾ ਮਾਹੌਲ ਹੈ ਨਾ, ਉਹਦਾ ਕਾਰਨ ਇਹੋ ਹੀ ਹੈ ਕਿ ਗੁਰੂ ਚਰਨਾਂ ਦੇ ਨਾਲ ਪ੍ਰੀਤ ਤੇ ਗੁਰੂ ਚਰਨਾਂ ਦੇ ਉੱਤੇ ਭਰੋਸਾ ਜਿਹੜਾ ਕਿਤੇ ਨਾ ਕਿਤੇ ਸਾਡਾ ਕਮਜ਼ੋਰ ਹੋਇਆ। ਅੱਜ ਜ਼ਰੂਰਤ ਇਸ ਗੱਲ ਦੀ ਹੈ ਕਿ ਅਸੀਂ ਗੁਰੂ ਚਰਨਾਂ ਦੇ ਨਾਲ ਪ੍ਰੀਤ ਪਾਈਏ, ਸਾਡਾ ਗੁਰੂ ਦੇ ਉੱਤੇ ਭਰੋਸਾ ਜਿਹੜਾ ਹੈ ਉਹ ਅਟੁੱਟ ਤੇ ਅਟਲ ਹੋਵੇ। ਜੇ ਸਾਡਾ ਗੁਰੂ ਦੇ ਉੱਤੇ ਭਰੋਸਾ ਅਟੁੱਟ ਤੇ ਅਟਲ ਹੈ, ਦੁਨੀਆ ਦੀ ਕੋਈ ਸ਼ੈ ਸਾਨੂੰ ਦਬਾ ਨਹੀਂ ਸਕਦੀ, ਦੁਨੀਆ ਦੀ ਕੋਈ ਸ਼ੈ ਸਾਨੂੰ ਹਰਾ ਨਹੀਂ ਸਕਦੀ। ਜੇ ਗੁਰੂ ਚਰਨਾਂ ਦੇ ਉੱਤੇ ਭਰੋਸਾ ਕਮਜ਼ੋਰ ਹੋਏਗਾ ਤੇ ਫੇਰ ਗੁਰੂ ਪਿਆਰਿਓ, ਵੱਡੀਆਂ ਤੋਂ ਵੱਡੀਆਂ ਤਾਕਤਾਂ ਤੋਂ ਕੀ, ਛੋਟੀਆਂ ਤੋਂ ਛੋਟੀਆਂ ਕਮਜ਼ੋਰ ਜਿਹੜੀਆਂ ਤਾਕਤਾਂ ਨੇ ਉਹ ਵੀ ਜਿਹੜੇ ਸਾਨੂੰ ਹਰਾਉਣ ਦੇ ਸਮਰੱਥ ਹੋ ਜਾਂਦੀਆਂ। ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਵੱਡੀਆਂ ਤਾਕਤਾਂ ਦੇ ਸਾਹਮਣੇ ਸਿਰ ਡਟ ਕੇ ਅੜੀਏ, ਜੇ ਅਸੀਂ ਚਾਹੁੰਦੇ ਹਾਂ ਕਿ ਵੱਡੇ ਵੱਡੇ ਸਾਮਰਾਜ ਜਿਹੜੇ ਹੈ ਉਹ ਸਾਡੇ ਕਦਮਾਂ ਦੀ ਧੂੜ ਹੋ ਜਾਣ, ਤੇ ਫਿਰ ਸਾਨੂੰ ਗੁਰੂ ਨੂੰ ਆਪਣੇ ਨਾਲ ਲੈ ਕੇ ਚੱਲਣਾ ਪਏਗਾ। ਗੁਰੂ ਨੂੰ ਆਪਣੇ ਨਾਲ ਲੈ ਕੇ ਚੱਲਾਂਗੇ ਤੇ ਫਿਰ ਅਸੀਂ ਕਦੇ ਇਕੱਲੇ ਨਹੀਂ ਹੋਵਾਂਗੇ। ਜੇ ਗੁਰੂ ਅੰਗ ਸੰਗ ਹੋਏਗਾ ਤੇ ਅਸੀਂ ਇਕੱਲੇ ਨਹੀਂ ਹੋਵਾਂਗੇ, ਅਸੀਂ ਬਹੁਤ ਵੱਡੀ ਤਾਕਤ ਦੇ ਰੂਪ ਦੇ ਵਿੱਚ ਹੋਵਾਂਗੇ ਤੇ ਦੁਨੀਆ ਦੀਆਂ ਤਾਕਤਾਂ ਸਾਡਾ ਕੁਝ ਵਿਗਾੜ ਨਹੀਂ ਸਕਣਗੀਆਂ। ਜੇ ਅਸੀਂ ਗੁਰੂ ਚਰਨਾਂ ਨਾਲੋਂ ਟੁੱਟ ਗਏ, ਅਸੀਂ ਇਕੱਲੇ ਹੋ ਜਾਵਾਂਗੇ ਤੇ ਇਕੱਲਿਆਂ ਨੂੰ ਫਿਰ ਹਰ ਜਣਾ ਖਣਾ ਜਿਹੜਾ ਹੈ ਉਹ ਦਬਾਵੇਗਾ ਹੀ ਦਬਾਵੇਗਾ। ਇਸ ਲਈ ਅੱਜ ਸਭ ਤੋਂ ਵੱਡੀ ਜ਼ਰੂਰਤ ਭਾਈ ਮਹਾਂ ਸਿੰਘ ਵਾਂਗ ਗੁਰੂ ਚਰਨਾਂ ਦੇ ਉੱਤੇ ਭਰੋਸਾ ਰੱਖਣਾ ਇਹ ਅੱਜ ਵਕਤ ਦੀ ਸਿੱਖ ਨੂੰ ਸਭ ਵੱਡੀ ਲੋੜ ਹੈ। ਮੈਂ ਇਸ ਅਸਥਾਨ ਦੇ ਉੱਤੇ ਉਸ ਮਹਾਨ ਵੀਰਾਂਗਣਾ ਮਾਤਾ ਭਾਗ ਕੌਰ ਜੀ ਦੀ ਵੀ ਕੁਰਬਾਨੀ ਨੂੰ ਯਾਦ ਕਰਦਾ, ਜਿਨ੍ਹਾਂ ਦੀ ਬੜੀ ਵੱਡੀ ਦੇਣ ਹੈ ਸ੍ਰੀ ਮੁਕਤਸਰ ਸਾਹਿਬ ਦੀ ਜੰਗ ਦੇ ਵਿੱਚ। ਜ਼ਖਮੀ ਹੋਏ ਪਰ ਦੁਸ਼ਮਣਾਂ ਦੇ ਆਹੂ ਜਿਹੜੇ ਹੈ ਆਪਣੀ ਸਾਂਗ ਦੇ ਨਾਲ ਲਾਹੇ, ਦੁਸ਼ਮਣਾਂ ਨੂੰ ਵੜਿਆਂ ਵਾਂਗ ਜਿਹੜਾ ਸੀ ਇਸ ਧਰਤੀ ਦੇ ਉੱਤੇ ਪਰੋਇਆ। ਇਹ ਜੰਗ ਸਾਡੇ ਲਈ ਪ੍ਰੇਰਨਾ ਸਰੋਤ ਹੈ। ਇਸ ਜੰਗ ਦੇ ਵਿੱਚ ਸ਼ਹੀਦ ਹੋਣ ਵਾਲੇ ਸਮੂਹ ਸ਼ਹੀਦ ਸਿੰਘ ਸਾਡੇ ਲਈ ਪ੍ਰੇਰਨਾ ਸਰੋਤ ਹੈ। ਅਸੀਂ ਉਹਨਾਂ ਤੋਂ ਪ੍ਰੇਰਨਾ ਲੈ ਕੇ ਗੁਰੂ ਗੁਰੂ ਜਪਣਾ ਤੇ ਗੁਰੂ ਗੁਰੂ ਜਪਦਿਆਂ ਅਸੀਂ ਸੰਸਾਰ ਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਜੀਵਨ ਬਤੀਤ ਕਰਨਾ ਹੈ। ਸਾਡਾ ਲੋਕ ਵੀ ਸੁਖੀ ਹੋਏਗਾ, ਸਾਡਾ ਪਰਲੋਕ ਵੀ ਸੁਹੇਲਾ ਹੋਏਗਾ। ਆਪ ਸਾਰੀਆਂ ਸੰਗਤਾਂ ਸ਼ਹੀਦੀ ਜੋੜ ਮੇਲੇ ਦੇ ਉੱਤੇ ਹਾਜ਼ਰੀਆਂ ਲਵਾਉਣ ਵਾਸਤੇ ਵੱਡੀ ਗਿਣਤੀ 'ਚ ਪਹੁੰਚੀਆਂ। ਮੈਂ ਸਾਰਿਆਂ ਦਾ ਜਿੱਥੇ ਦਿਲੋਂ ਧੰਨਵਾਦ ਕਰਦਾ, ਸਭਨਾਂ ਨੂੰ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।